ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹਾਂਜੀ ਵੀਰੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਆਉਣ ਵਾਲੀ 1 ਜੂਨ ਨੂੰ ਵਿਧਾਨ ਸਭਾ ਤੋਂ ਬਾਅਦ ਲੋਕ ਸਭਾ ਦੀਆਂ ਵੋਟਾਂ ਪੈਣ ਜਾ ਰਹੀਆਂ ਨੇ ਔਰ ਲੋਕ ਸਭਾ ਦੀਆਂ ਵੋਟਾਂ ਬੜੇ ਧੂਮ-ਧਾਮ ਨਾਲ, ਬਹੁਤ ਜ਼ਬਰਦਸਤ ਪ੍ਰਚਾਰ ਚੱਲ ਰਿਹਾ। ਔਰ ਮੇਰੀ ਇੱਕ ਤੁਹਾਨੂੰ ਬਹੁਤ ਰਿਕੁਐਸਟ ਹੈ ਤੁਹਾਨੂੰ ਸਾਰੇ ਵੀਰਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ, ਬੱਚਿਆਂ ਨੂੰ, ਸਾਰਿਆਂ ਨੂੰ ਵੀ ਇਸ ਵਾਰ ਤੁਸੀਂ ਹਲਕਾ ਖਡੂਰ ਸਾਹਿਬ ਤੋਂ ਭਾਈ ਅਮ੍ਰਿਤਪਾਲ ਸਿੰਘ ਜੀ ਹੋਰਾਂ ਨੂੰ ਆਪਣਾ ਇੱਕ ਇੱਕ ਕੀਮਤੀ ਵੋਟ ਦੇ ਕੇ ਕਾਮਯਾਬ ਕਰੋ ਉਹਨਾਂ ਨੂੰ। ਉਹਨਾਂ ਦੀ ਕਾਮਯਾਬੀ ਪੰਜਾਬ ਦੀ ਕਾਮਯਾਬੀ ਹੈ, ਪੰਜਾਬ ਦੀ ਤਰੱਕੀ ਹੈ। ਔਰ ਉਹਨਾਂ ਮਾਵਾਂ ਦੇ, ਉਹਨਾਂ ਭੈਣਾਂ ਦੇ ਪੁੱਤ, ਵੀਰ ਸਾਰੇ ਅਗਰ ਨਸ਼ੇ ਤੋਂ ਮੁਕਤ ਹੋ ਜਾਣ ਤਾਂ ਬਹੁਤ ਅੱਛੀ ਗੱਲ ਹੈ, ਬਹੁਤ ਚੰਗੀ ਗੱਲ ਹੈ। ਜਿਵੇਂ ਕਿ ਆਪਾਂ ਨੂੰ ਹੁਣ ਪਤਾ ਹੀ ਹੈ ਕਿ ਸੈਂਟਰ ਦੀ ਜੋ ਸਰਕਾਰ ਹੈ, ਉਹਨੇ ਹਮੇਸ਼ਾ ਹੀ ਧੱਕਾ ਕੀਤਾ ਪੰਜਾਬ ਨਾਲ, ਸਿੱਖਾਂ ਨਾਲ, ਪੰਜਾਬੀਆਂ ਨਾਲ ਧੱਕਾ ਕਰਦੀ ਆਈ ਹੈ। ਸੋ ਭਾਈ ਅਮ੍ਰਿਤਪਾਲ ਸਿੰਘ ਜੀ ਹੋਣਾਂ ਨੇ ਇੱਕ ਉਪਰਾਲਾ ਕੀਤਾ ਸੀਗਾ, ਇੱਕ ਚੰਗੇ ਪੰਜਾਬ ਦੀ ਆਪਣੀ ਸਿਰਜਣਾ ਕਰਨ ਦਾ ਉਪਰਾਲਾ ਕੀਤਾ ਸੀ ਉਹਨਾਂ ਨੇ, ਤਾਂ ਕਿ ਨੌਜਵਾਨ ਪੀੜ੍ਹੀ ਨੂੰ ਨਸ਼ਾ ਮੁਕਤ ਕੀਤਾ ਜਾ ਸਕੇ, ਨਸ਼ਿਆਂ ਤੋਂ ਬਚਾਇਆ ਜਾ ਸਕੇ, ਚੰਗੇ ਪਾਸੇ ਲਾਇਆ ਜਾ ਸਕੇ, ਸਿੱਖੀ ਵੱਲ ਲਾਇਆ ਜਾ ਸਕੇ। ਔਰ ਹੁਣ ਆਪਣੇ ਕੋਲੇ ਬਹੁਤ ਵਧੀਆ ਮੌਕਾ, ਕਿਉਂਕਿ ਮੌਜੂਦਾ ਸਰਕਾਰਾਂ ਨੇ ਚੱਕ ਕੇ ਉਹਨਾਂ ਨੂੰ 700-800 ਕਿਲੋਮੀਟਰ ਦੂਰ ਡਿਬਰੂਗੜ੍ਹ ਦੀ ਜੇਲ੍ਹ ਅਸਾਮ ਦੇ ਵਿੱਚ ਉਹਨਾਂ ਨੂੰ ਉੱਥੇ ਬੰਦੀ ਬਣਾ ਤਾ, ਜੇਲ੍ਹ 'ਚ ਬੰਦ ਕਰ ਰੱਖਿਆ। ਤੇ ਕੋਈ ਏਡੀ ਗੱਲ ਵੀ ਨਹੀਂ ਸੀ ਔਰ ਇੱਕ ਸਾਲ ਉਹਨਾਂ ਨੇ ਪੂਰਾ ਕੱਢ ਵੀ ਲਿਆ ਸੀ ਜੋ ਸਜ਼ਾ ਮਿਲੀ ਸੀਗੀ। ਉਸ ਤੋਂ ਬਾਅਦ ਫਿਰ ਉਹਨਾਂ ਨੇ ਹੱਥਕੰਡੇ ਅਪਣਾ ਕੇ ਫਿਰ ਉਹਨਾਂ ਨੂੰ ਜੇਲ੍ਹ ਦੇ ਵਿੱਚ ਡੱਕਤਾ। ਸੋ ਅੱਜ ਆਪਣੇ ਕੋਲੇ ਇੱਕ ਇਹ ਬਹੁਤ ਵਧੀਆ ਮੌਕਾ ਦਿੱਤਾ ਪਰਮਾਤਮਾ ਨੇ, ਸੱਚੇ ਪਾਤਸ਼ਾਹ ਨੇ, ਵਾਹਿਗੁਰੂ ਨੇ। ਅਗਰ ਤੁਹਾਡੇ ਇੱਕ ਕੀਮਤੀ ਵੋਟ ਦੇ ਨਾਲ ਇੱਕ ਉਪਰਾਲਾ ਕਰਕੇ ਆਪਾਂ ਉਸ ਮਾਂ ਦਾ ਪੁੱਤ ਘਰ ਆ ਜਾਵੇ, ਤਾਂ ਇਹ ਜ਼ਰੂਰ ਆਪਾਂ ਨੂੰ ਇੱਕ ਇੱਕ ਆਪਣਾ ਕੀਮਤੀ ਵੋਟ ਦੇਣਾ ਚਾਹੀਦਾ। ਪੰਜਾਬ ਦੇ ਵਿੱਚ ਬੇਸ਼ੱਕ ਤੁਸੀਂ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਹੋ, ਕਾਂਗਰਸ ਨਾਲ ਹੋ, ਅਕਾਲੀ ਹੋ, ਭਾਜਪਾ ਨਾਲ ਹੋ, ਬੀਐਸਪੀ ਨਾਲ ਹੋ ਜਾਂ ਹੋਰ ਕਿਸੇ ਵੀ ਪਾਰਟੀ ਨਾਲ ਤੁਸੀਂ ਆਪਣਾ ਤਾਲੁਕਾਤ ਰੱਖਦੇ ਹੋ, ਪਰ ਮੇਰੀ ਤੁਹਾਨੂੰ ਇੱਕ ਗੁਜ਼ਾਰਿਸ਼ ਹੈ, ਇੱਕ ਬੇਨਤੀ ਹੈ ਕਿ ਇਸ ਵਾਰੀ ਸਿਰਫ ਇੱਕ ਵਾਰ, ਇੱਕ ਵਾਰੀ ਤੁਸੀਂ ਆਪਣਾ ਇੱਕ ਇੱਕ ਕੀਮਤੀ ਵੋਟ, ਤੇ ਮੈਂ ਬੇਨਤੀ ਕਰਦਾ ਪੰਜਾਬ ਦੇ ਵਿੱਚ ਸਾਰੇ ਵੀਰਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ ਕਿ ਤੁਸੀਂ ਖਡੂਰ ਸਾਹਿਬ ਹਲਕੇ ਦੇ ਵਿੱਚ ਉਹਨਾਂ ਆਪਣੇ ਦੋਸਤਾਂ, ਮਿੱਤਰਾਂ ਨੂੰ, ਆਪਣੇ ਰਿਸ਼ਤੇਦਾਰਾਂ ਨੂੰ ਫੋਨ ਕਰਕੇ ਜ਼ਰੂਰ ਇੰਨੀ ਗੱਲ ਕਹਿ ਦਿਓ ਕਿ ਉਹ ਪੰਜਾਬ ਦੇ ਪੁੱਤ ਨੂੰ ਵੋਟ ਪਾਉਣ, ਜਿਹੜਾ ਕਿ ਚੋਣ ਨਿਸ਼ਾਨ ਮਾਈਕ ਹੈ, ਮਾਈਕ ਚੋਣ ਨਿਸ਼ਾਨ ਹੈ ਅਮ੍ਰਿਤਪਾਲ ਜੀ ਹੋਣਾਂ ਦਾ, ਆਜ਼ਾਦ ਤੌਰ ਤੇ ਲੜ ਰਹੇ ਨੇ। ਤੇ ਇਸ ਵਾਰੀ ਤੁਹਾਨੂੰ ਪਤਾ ਹੀ ਆ, ਹਾਕਮ ਸਰਕਾਰਾਂ ਨੇ, ਜਿਹੜੀਆਂ ਮੌਜੂਦਾ ਸਰਕਾਰਾਂ ਨੇ, ਕਿਵੇਂ ਉਹਨਾਂ ਨੂੰ ਜਲੀਲ ਕੀਤਾ ਗਿਆ, ਕਿਉਂਕਿ ਅੱਜ ਸਾਡਾ ਜੋ ਕੋਈ ਪੰਜਾਬੀਆਂ ਦਾ, ਕੋਈ ਸਿੱਖਾਂ ਦਾ ਸਰਦਾਰ ਕੋਈ ਮੂਹਰੇ ਹੋ ਕੇ ਕੋਈ ਬਾਗਡੋਰ ਸੰਭਾਲਦਾ, ਤੁਰਦਾ, ਤਾਂ ਉਹਨਾਂ ਦੀਆਂ ਜ਼ਰੂਰ ਲੱਤਾਂ ਖਿੱਚੀਆਂ ਜਾਂਦੀਆਂ ਨੇ। ਔਰ ਤੁਹਾਨੂੰ ਪਤਾ ਹੀ ਹੈ, ਕੋਈ ਏਡੀ ਗੱਲਬਾਤ ਨਹੀਂ ਸੀ, ਸਿਰਫ ਅਮ੍ਰਿਤਪਾਲ ਸਿੰਘ ਰਾਜਨੀਤੀ ਦਾ ਸ਼ਿਕਾਰ ਹੋਏ ਨੇ, ਏਡੀ ਕੋਈ ਗੱਲ ਨਹੀਂ ਸੀਗੀ। ਹੋਰ ਵੀ ਬਹੁਤ ਸਾਡੇ ਬੰਦੀ ਸਿੰਘ ਕਈ ਕਈ 30-30 ਸਾਲਾਂ ਤੋਂ, 28-28 ਸਾਲਾਂ ਤੋਂ ਜੇਲ੍ਹਾਂ ਦੇ ਵਿੱਚ ਬੈਠੇ ਨੇ, ਸਜ਼ਾ ਪੂਰੀ ਕਰ ਚੁੱਕੇ ਨੇ, ਪਰ ਇਹਨਾਂ ਸਰਕਾਰਾਂ ਨੇ ਸਿੱਖਾਂ ਨਾਲ, ਪੰਜਾਬੀਆਂ ਨਾਲ ਜੋ ਵਿਤਕਰਾ ਕਰਦੀ ਆਈ ਹੈ, ਉਹ ਹੁਣ ਵੀ ਉਸੇ ਤਰ੍ਹਾਂ ਹੀ ਚਾਲੂ ਹੈ। ਸੋ ਅੱਜ ਆਪਣੇ ਕੋਲ ਇੱਕ ਮੌਕਾ ਦਿੱਤਾ ਪਰਮਾਤਮਾ ਨੇ, ਵਾਹਿਗੁਰੂ ਨੇ, ਕਿ ਤੁਸੀਂ ਸਾਰੇ ਆਪਣੇ ਰਿਸ਼ਤੇਦਾਰਾਂ ਨੂੰ, ਵੀਰਾਂ ਭੈਣਾਂ ਨੂੰ, ਸਾਰੇ ਜਿੰਨੇ ਵੀ ਤੁਹਾਡੇ ਹਲਕਾ ਖਡੂਰ ਸਾਹਿਬ ਦੇ ਵਿੱਚ ਜਿੰਨੇ ਵੀ ਤੁਹਾਡੇ ਕੋਈ ਰਿਸ਼ਤੇਦਾਰ ਨੇ, ਦੋਸਤ ਮਿੱਤਰ ਨੇ, ਸਾਰਿਆਂ ਨੂੰ ਇੱਕ ਜ਼ਰੂਰ ਫੋਨ ਕਰ ਦਿਓ ਕਿ ਦਿਲ ਤੋਂ ਆਪਣਾ ਇੱਕ ਇੱਕ ਕੀਮਤੀ ਵੋਟ ਖਡੂਰ ਸਾਹਿਬ ਤੋਂ ਭਾਈ ਅਮਿ੍ਤਪਾਲ ਸਿੰਘ ਜੀ ਉਹਨਾਂ ਨੂੰ ਆਪਣਾ ਇੱਕ ਇੱਕ ਕੀਮਤੀ ਵੋਟ ਦੇਣ, ਤਾਂ ਕਿ ਕੋਈ ਆਪਣੇ ਮਾਂ ਦਾ ਪੁੱਤ ਜੇਲ੍ਹ ਦੇ ਵਿੱਚੋਂ ਬਾਹਰ ਆ ਸਕੇ, ਹੈ ਨਾ। ਬਜ਼ੁਰਗ ਮਾਤਾ ਪਿਤਾ ਨੇ ਵਿਚਾਰੇ, ਉਹ ਅੱਜ ਤੁਹਾਡੇ ਸਿਰ ਤੇ ਜਾਂ ਸਾਡੇ ਸਿਰ ਤੇ, ਆਪਣੇ ਸਾਡੇ ਸਿਰ ਤੇ ਇੱਕ ਬਹੁਤ ਵੱਡਾ ਉਹਨਾਂ ਨੂੰ ਯਕੀਨ ਹੈ, ਵਿਸ਼ਵਾਸ ਹੈ ਤੇ ਉਹਨਾਂ ਨੇ ਇੱਕ ਮੂਹਰੇ ਹੋ ਕੇ ਉਪਰਾਲਾ ਕੀਤਾ। ਸੋ ਇੰਨੀਆਂ ਕੁ ਬੇਨਤੀਆਂ ਮੈਂ ਜ਼ਰੂਰ ਕਰ ਰਿਹਾ, ਗੁਜ਼ਾਰਿਸ਼ ਕਰ ਰਿਹਾ ਕਿ ਇਸ ਗੱਲ ਨੂੰ ਐਵੇਂ ਨਾ ਲਿਓ, ਮਾੜਾ ਜਿਹਾ ਦਿਲ ਤੋਂ ਲੈ ਲਿਓ, ਹੈ ਨਾ, ਆਪਣੇ ਪਿਆਰ ਨਾਲ, ਸਤਿਕਾਰ ਨਾਲ। ਕੀ ਕਰਨਾ, ਇੱਕ ਫੋਨ ਹੀ ਕਰਨਾ ਹੈ ਨਾ। ਤੁਸੀਂ ਇੱਥੇ ਜਿੱਥੇ ਰਹਿੰਦੇ ਹੋ ਪੰਜਾਬ 'ਚ, ਕਿਸੇ ਵੀ ਜ਼ਿਲ੍ਹੇ 'ਚੋਂ, ਕਿਸੇ ਵੀ ਲੋਕ ਸਭਾ ਹਲਕੇ 'ਚੋਂ, ਜਿੱਥੇ ਮਰਜ਼ੀ ਆਪਣਾ ਵੋਟ ਪਾਓ ਤੁਸੀਂ, ਜਿਹਨੂੰ ਮਰਜ਼ੀ ਵੋਟ ਪਾਓ, ਉਹ ਤੁਸੀਂ ਆਜ਼ਾਦ ਹੋ, ਤੁਹਾਡੀ ਆਪਣੀ ਹੈ। ਪਰ ਖਡੂਰ ਸਾਹਿਬ ਹਲਕੇ ਦੇ ਵਿੱਚ ਜ਼ਰੂਰ ਬੇਨਤੀ ਹੈ ਤੁਹਾਨੂੰ ਵੀ ਖਡੂਰ ਸਾਹਿਬ ਹਲਕੇ ਦੇ ਵਿੱਚ ਸਾਰੇ ਆਪਣੇ ਰਿਸ਼ਤੇਦਾਰਾਂ ਨੂੰ, ਜਿੰਨੇ ਤੁਹਾਡੇ ਯਾਰ ਦੋਸਤ ਨੇ, ਜਿੰਨੇ ਤੁਹਾਡੇ ਗਰੁੱਪ ਬਣੇ ਨੇ WhatsApp ਦੇ ਉੱਪਰ ਜਾਂ ਤੁਸੀਂ Facebook ਚਲਾਉਂਦੇ ਹੈ ਨਾ, ਸਾਰਿਆਂ ਨੂੰ ਇੱਕ ਇੱਕ ਬੇਨਤੀ ਕਰ ਦਿਓ ਵੀ ਭਾਈ ਇਸ ਵਾਰੀ ਆਪਣਾ ਇੱਕ ਇੱਕ ਆਪਣਾ ਕੀਮਤੀ ਵੋਟ ਭਾਈ ਅਮਿ੍ਤਪਾਲ ਸਿੰਘ ਜੀ ਉਹਨਾਂ ਨੂੰ ਪਾਉਣਾ ਵਾ, ਤਾਂ ਕਿ ਉਹ ਜੇਲ੍ਹ ਤੋਂ ਬਾਹਰ ਆ ਕੇ ਸਾਡੇ ਪੰਜਾਬ ਦੀ ਗੱਲ ਰੱਖ ਸਕਣ, ਪਾਰਲੀਮੈਂਟ ਦੇ ਵਿੱਚ ਗੱਲ ਰੱਖ ਸਕਣ ਔਰ ਇੱਕ ਚੰਗੇ ਨਵੇਂ ਪੰਜਾਬ ਦੀ ਸਿਰਜਣਾ ਕਰ ਸਕਣ। ਤੇ ਪਤਾ ਹੀ ਹੈ ਆਪਾਂ ਨੂੰ ਤਾਂ ਇਹਨਾਂ ਹੁਣ ਤੱਕ ਪੰਜਾਬ ਦਾ ਕੀ ਹਾਲ ਕੀਤਾ ਇਹਨਾਂ ਨੇ, ਹਕੂਮਤਾਂ ਨੇ ਕਿੰਨਾ ਪੰਜਾਬ ਦੇ ਨਾਲ ਖਿਲਵਾੜ ਕੀਤੀ ਹੈ। ਔਰ ਅੱਜ ਆਪਣੇ ਕੋਲ ਮੌਕਾ ਵਾ, ਬਹੁਤ ਵਧੀਆ ਚਾਂਸ ਦਿੱਤਾ ਰੱਬ ਨੇ, ਪਰਮਾਤਮਾ ਨੇ। ਸੋ ਮੇਰਾ ਕਹਿਣ ਦਾ ਇਹੀ ਤੁਹਾਨੂੰ ਬੇਨਤੀ ਹੈ ਕਿ 1 ਜੂਨ ਨੂੰ ਆਪਣਾ ਇੱਕ ਇੱਕ ਕੀਮਤੀ ਵੋਟ ਵੀਰ ਅਮਿ੍ਤਪਾਲ ਜੀ ਉਹਨਾਂ ਨੂੰ ਪਾ ਕੇ ਉਹਨਾਂ ਨੂੰ ਆਪਾਂ ਕਾਮਯਾਬ ਬਣਾਉਣਾ, ਤਾਂ ਕਿ ਬਾਹਰ ਆ ਕੇ ਇੱਕ ਚੰਗੇ ਪੰਜਾਬ ਦੀ ਸਿਰਜਣਾ ਕਰ ਸਕਣ ਔਰ ਸਾਡੀ ਪੰਥ ਦੀ, ਪੰਜਾਬ ਦੀ ਇੱਕ ਅਗਵਾਈ ਕਰ ਸਕਣ। ਪਰ ਅਸੀਂ ਵੀ ਗੁਰੂ ਲੜ ਲੱਗ ਕੇ, ਅਸੀਂ ਵੀ ਸੱਚੇ ਪਾਤਸ਼ਾਹ ਸਾਨੂੰ ਇੰਨਾ ਕੁ ਬਲ ਬਖਸ਼ੇ ਕਿ ਅਸੀਂ ਵੀ ਬਾਣੇ ਵਿੱਚ ਆ ਕੇ ਅੱਗੇ ਤੋਂ ਸੇਵਾ ਕਰ ਸਕੀਏ, ਵੀਰਾਂ ਦੇ ਨਾਲ ਤੁਰ ਸਕੀਏ। ਤੇ ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਮੈਂ ਤੁਹਾਡਾ ਛੋਟਾ ਵੀਰ ਬਾਦਲ ਘਵੱਦੀ, ਮੇਰਾ ਖੁਦ ਆਪਣਾ ਚੈਨਲ ਚੱਲ ਰਿਹਾ, BGM entertainment channel ਚਲਾ ਰਿਹਾ ਮੈਂ ਜੀ ਬਹੁਤ ਸਮੇਂ ਤੋਂ। ਤੁਸੀਂ ਬਹੁਤ ਮਾਣ ਸਤਿਕਾਰ ਦਿੱਤਾ ਮੇਰੇ ਚੈਨਲ ਨੂੰ, ਬਹੁਤ ਸੋਹਣਾ ਚੱਲ ਰਿਹਾ ਵਾ। ਤੇ ਅੱਜ ਮੇਰੇ ਕਈ ਦਿਲਾਂ ਦੇ ਵਿੱਚ ਦਿਲ ਤੋਂ, ਕਈ ਦਿਨਾਂ ਤੋਂ ਮੈਂ ਸੋਚ ਰਿਹਾ ਸੀ ਕਿ ਸੰਗਤਾਂ ਨੂੰ ਬੇਨਤੀ ਕਰਾਂ, ਵੀਰਾਂ ਭੈਣਾਂ ਨੂੰ, ਕਿ ਤੁਸੀਂ ਜ਼ਰੂਰ ਅੱਜ ਇਹ ਮੌਕਾ ਹੱਥੋਂ ਨਾ ਖੁੰਝਣ ਦਿਓ, ਨਹੀਂ ਇਹ ਮੌਕਾ ਮੁੜ ਕੇ ਆਪਣੇ ਦੁਬਾਰੇ ਹੱਥ ਨਹੀਂ ਆਉਣਾ। ਸੋ ਆਪਣਾ ਇੱਕ ਇੱਕ ਕੀਮਤੀ ਵੋਟ ਆ ਰਹੀ 1 ਜੂਨ ਨੂੰ, ਚੋਣ ਨਿਸ਼ਾਨ ਮਾਈਕ, ਮਾਈਕ ਚੋਣ ਨਿਸ਼ਾਨ ਹੈ ਅਮਿ੍ਤਪਾਲ ਜੀ ਹੋਣਾਂ ਦਾ, ਉਹਦਾ ਬਟਨ ਦਬਾ ਕੇ ਆਪਾਂ ਉਹਨਾਂ ਨੂੰ ਕਾਮਯਾਬ ਕਰਨਾ, ਤਾਂ ਕਿ ਉਹ ਬਾਹਰ ਆ ਕੇ ਸਾਡੇ ਪੰਜਾਬ ਦੀ, ਸਾਡੇ ਨੌਜਵਾਨ ਵੀਰਾਂ ਦੀ ਇੱਕ ਰੱਖਿਆ ਕਰਕੇ ਸਾਨੂੰ ਇੱਕ ਮਾਰਗਦਰਸ਼ਨ ਦੇ ਕੇ ਸਾਡੇ ਨਾਲ ਅੱਗੇ ਚੱਲ ਸਕਣ। ਔਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ, ਬੇਨਤੀ ਹੈ ਜੀ, ਭੁੱਲ ਨਾ ਜਾਇਓ, ਇਹ ਮੌਕਾ ਤੁਹਾਨੂੰ ਫੇਰ ਨਹੀਂ ਮਿਲਣਾ। ਸੋ ਸਾਰੇ ਵੀਰਾਂ ਨੂੰ, ਭੈਣਾਂ ਨੂੰ, ਮਾਵਾਂ ਨੂੰ, ਬਜ਼ੁਰਗਾਂ ਨੂੰ ਬੇਨਤੀ ਹੈ ਕਿ ਸਿਰਫ ਇੱਕ ਵਾਰੀ ਬਸ, ਫਿਰ ਜਿਹਨੂੰ ਅੱਗੋਂ ਤੋਂ ਮਰਜ਼ੀ ਵੋਟ ਪਾਇਓ ਤੁਸੀਂ, ਇੱਕ ਵੋਟ ਆਪਣਾ ਸਿਰਫ ਖਡੂਰ ਸਾਹਿਬ ਹਲਕੇ ਤੋਂ ਅਮਿ੍ਤਪਾਲ ਜੀ ਨੂੰ ਪਾ ਕੇ ਕਾਮਯਾਬ ਕਰੋ ਜੀ। ਤੁਹਾਡੀ ਕਾਮਯਾਬੀ, ਉਹਨਾਂ ਦੀ ਕਾਮਯਾਬੀ, ਸਾਡੀ ਕਾਮਯਾਬੀ। ਸੋ ਸਭ ਦਾ ਧੰਨਵਾਦ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।